ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਤੁਹਾਡੇ ਆਪਣੇ YouTube channel Mann Dairy Farm Barnala ਦੇ ਉੱਪਰ। ਜਿਹੜੇ ਮੇਰੇ ਭਰਾ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭਰਾ ਫੇਸਬੁੱਕ ਤੇ ਵੀਡੀਓ ਦੇਖ ਰਹੇ ਆ, ਆਪਣੇ ਪੇਜ ਨੂੰ ਫੋਲੋ ਕਰ ਲਿਓ। ਅੱਜ ਦੀ ਵੀਡੀਓ ਆਪਾਂ ਪੰਜਾਬ ਵਾਲੀ ਜਰਸੀ ਦੀ ਲੈ ਕੇ ਆਏ ਆ, ਜੋ ਕਿ 11 ਜੂਨ ਨੂੰ ਸਵੇਰੇ 9 ਵਜੇ ਸੂਈ ਆ ਤੇ ਨਾਲ ਦੀ ਨਾਲ ਹੀ ਆਪਾਂ ਵੀਡੀਓ ਅਪਲੋਡ ਕਰ ਦੇਣੀ ਆ। ਸੂਈ ਨੂੰ ਇਹਨੂੰ ਅੱਧਾ ਕੁ ਘੰਟਾ ਹੋ ਗਿਆ ਹੋਣਾਗਾ ਤੇ 11 ਜੂਨ ਆ ਜੀ ਅੱਜ। ਪਹਿਲਾਂ ਸਭ ਤੋਂ ਤਰੀਕ, ਕਿਉਂਕਿ ਬਾਅਦ ਚੋਂ ਬਾਈ ਫੋਨ ਲਾਈ ਜਾਂਦੇ ਰਹਿੰਦੇ ਆ, ਕਿਉਂਕਿ ਤਰੀਕ ਦੱਸਦੇ ਨਹੀਂ ਅਗਲੇ ਤੇ ਉਹ ਫੋਨ ਆ ਵੈਸੇ ਵਿਚਾਰੇ ਲਾਈ ਜਾਂਦੇ ਰਹਿੰਦੇ ਆ। ਤੇ ਜੇ ਪਿਛਲੇ ਸੂਏ ਦਾ ਦੁੱਧ ਦੀ ਗੱਲ ਕਰੀਏ ਤੇ ਇਹਨੇ 18 ਤੋਂ 20 ਕਿਲੋ ਦੁੱਧ ਚਵਾਇਆ ਪਿਛਲੀ ਵਾਰ। ਇਸ ਵਾਰ 20 ਪਲੱਸ, ਤੁਸੀਂ 20 ਕਿਲੋ ਮੰਨ ਕੇ ਲੈ ਲਿਓ। ਤੇ ਵਾਜਬ ਰੇਟ ਆਪਣਾ ਇਹਦਾ ਬਿਲਕੁਲ ਫਿਕਸ ਪ੍ਰਾਈਜ਼ ਆ 72,000 ਰੁਪਈਆ ਜੀ। ਮੁੱਲ ਕਰਾਉਣ ਨੂੰ 75 ਕਰਾ ਲਓ, 80 ਕਰਾ ਲਓ, 72,000 ਦੀ ਵਿੱਚੋਂ ਤੁਹਾਨੂੰ ਥੋੜੀ ਘਾਲੀ ਛੋੜ ਫਾੜ ਹੋਣੀ ਆ। ਤੇ ਬੱਚੀ ਨੂੰ ਇਹਨੇ ਜਨਮ ਦਿੱਤਾ ਜੀ। ਆਰਡਰ ਕੁਆਲਿਟੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਬਾਕੀ ਕਿਸੇ ਭਰਾ ਨੂੰ ਜੇ ਚੰਗੀ ਲੱਗੀ ਤੇ ਰੇਟ ਚੰਗਾ ਲੱਗਿਆ ਤਾਂ ਲੈ ਕੇ ਜਾਇਓ, ਆਪਦੀ ਜਾਂਚ ਪੜਤਾਲ ਪੂਰੀ ਕਰਕੇ। ਬਾਕੀ ਇੱਕ ਗੱਲ ਇੰਨੀ ਕੁ ਕਹਿ ਦੇਣਾ ਚਾਹੁੰਦੇ ਆ, ਕਿਉਂਕਿ ਥਣਾ ਦੀ ਇੰਨੀ ਕੁ ਗਾਰੰਟੀ ਆ ਵੀ ਆਉਣ ਜਾਣ ਦਾ ਆਪਾਂ ਜੇ ਕਿਸੇ ਬਾਈ ਨੂੰ ਗਲਤ ਨਿਕਲ ਜੇ ਆ ਕੇ ਆਪਣੀ ਫੁੱਲ ਗਾਰੰਟੀ ਹੋਊ, ਆਉਣ ਜਾਣ ਦਾ ਕਿਰਾਇਆ ਵੀ ਦਿੱਤਾ ਜਾਊਗਾ ਤੇਲ ਦਾ, ਜੇ ਕੋਈ ਆ ਕੇ ਫਾਲਟ ਨਿਕਲ ਜੇ। ਕਿਉਂਕਿ ਵੀਡੀਓ ਪਾਉਣ ਦਾ ਮਤਲਬ ਉਹ ਪਸ਼ੂ ਦਾ ਹੁੰਦਾ ਜਿਹੜਾ 100 ਤੋਂ 100 ਪੂਰਾ ਹੋਵੇ। ਜੇ ਕੋਈ ਕਮੀ ਵਾਲੇ ਪਸ਼ੂ ਦੀ ਵੀਡੀਓ ਪਾ ਕੇ ਜਾਣ ਕੇ ਇਹ ਗਲਤ ਕੰਮ ਕਰਨਾ, ਇਹਦਾ ਕੋਈ ਫਾਇਦਾ ਨਹੀਂਗਾ। ਤਾਂ ਕਰਕੇ ਇਹ ਵੀਡੀਓ ਆਪਾਂ ਪਾ ਰਹੇ ਹਾਂ, ਕਿਉਂਕਿ 100 ਦੀ 100 ਆ ਵਹਿੜ ਦੀ। ਚਵਾਈ ਵੀ ਤੁਹਾਨੂੰ ਧਾਰਾ ਮਾਰ ਕੇ ਦਿਖਾ ਦਾਂਗੇ। 11 ਜੂਨ ਨੂੰ ਸਵੇਰੇ 9 ਵਜੇ ਸੂਈ ਆ ਜੀ। ਪਿੰਡ ਭਦੌੜ ਆਪਣਾ, 95922 ਫੋਨ ਨੰਬਰ ਆ। HF ਦੇ ਪੇਟੋਂ ਇਹ ਵਹਿੜ ਹੋਈ ਹੋਈ ਆ। ਜਿਵੇਂ HF ਦੇ ਪੇਟ ਬਾਈਆਂ ਨੇ ਜਰਸੀ ਦਾ ਟੀਕਾ ਭਰਾ ਕੇ ਇਹ ਵਹਿੜ ਜਨਮ ਹੋਇਆ ਵਾ ਇਹਦਾ, ਕਿਉਂਕਿ ਜਿਹੜੇ ਇਹਦੇ ਵਿੱਚ ਡੱਬ ਨੇ ਉਹ HF ਕਰਕੇ ਹੀ ਆਏ ਹੋਏ ਨੇ। ਤੇ ਆਰਡਰ ਕੁਆਲਿਟੀ ਦੀ ਕੋਈ ਕਮੀ ਨਹੀਂ ਹੈਗੀ ਕਰਮ ਵਾਲੀ ਦੀ। ਬਹੁਤ ਸੋਹਣਾ ਥਣ ਨਿਖੜਮਾ, ਪੀੜੀ ਦੇ ਪਾਵਿਆਂ ਵਾਂਗੂ ਪੂਰੇ ਗੈਪ ਤੇ ਆ। ਚਵਾਈ ਤੁਹਾਨੂੰ ਦਿਖਾ ਦਿੰਦਾ। ਇੰਨੀ ਸੀਲ ਸਲਾਗਾ ਕਿ ਨਿਆਣਾ ਪਾਓ ਨਾ ਪਾਓ, ਚਾਹੇ ਜਵਾਕ ਚੋਲੇ, ਚਾਰੇ ਥਣਾਂ ਚੋਂ ਗੰਨੇ ਵਰਗੀ ਚਵਾਈ ਹੈ ਜੀ। ਤੇ ਜੇ ਕਿਸੇ ਵੀਰ ਭਰਾ ਨੂੰ ਇਹ ਬੜੀ ਪਸੰਦ ਆਉਂਦੀ ਆ, 95922 74571 ਤੇ ਕੰਟੈਕਟ ਕਰਕੇ ਬੈੜ ਖਰੀਦ ਸਕਦੇ ਹੋ। ਮੁੱਲ 72,000 ਆ। 11 ਜੂਨ ਨੂੰ ਸਵੇਰੇ 9 ਵਜੇ ਸੂਈ ਹੈ ਜੀ। ਜੇਰ ਹਜੇ ਪੈਣੀ ਆ। ਬੱਚੀ ਨੂੰ ਇਹਨੇ ਜਨਮ ਦਿੱਤਾ। ਫੁੱਲ ਚਾਰੂ ਆ ਖਾਣ ਪੀਣ ਨੂੰ, ਕਿਸੇ ਅੱਜ ਦੀ ਘੜੀ ਕਿਸੇ ਚੀਜ਼ ਦੀ ਕਮੀ ਨਹੀਂ। ਬਾਕੀ ਤੁਸੀਂ ਆਪਦੀ ਜਾਂਚ ਪੜਤਾਲ ਕਰਨੀ ਆ, ਚੰਗੀ ਲੱਗੀ ਤਾਂ ਫੇਰ ਹੀ ਲੈ ਜਾਣੀ ਆ ਜੇ ਰੇਟ ਸਹੀ ਲੱਗੂਗਾ। ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਕੋਈ ਕਮੀ ਨਹੀਂ ਹੈਗੀ। ਤੇ ਬਾਕੀ ਰੀੜ੍ਹ ਦੀ ਹੱਡੀ ਤੁਸੀਂ ਉੱਪਰੋਂ ਦੇਖ ਸਕਦੇ ਹੋ, ਬਿਲਕੁਲ ਸਿੱਧੀ ਸਲਾਗਾ, ਕਿਸੇ ਪਾਸੇ ਕਮੀ ਨਹੀਂ ਹੈਗੀ ਅੱਜ ਦੀ ਘੜੀ। ਕੱਲ ਨੂੰ ਕੁਝ ਕਹਿ ਨਹੀਂ ਸਕਦੇ। ਬਾਕੀ ਤੁਸੀਂ ਲੈ ਜਾਣੀ, ਆਪਦੀ ਜਾਂਚ ਪੜਤਾਲ ਪੂਰੀ ਕਰਕੇ ਲੈ ਕੇ ਜਾਇਓ, ਬਾਅਦ ਚੋਂ ਲਾਂਭਾ ਦੇਣ ਦਾ ਕੋਈ ਫਾਇਦਾ ਨਹੀਂਗਾ। ਤੇ ਆਪਣੀ ਚੀਜ਼ ਆਪਾਂ ਨੂੰ ਸਿਰਾ ਲੱਗਦੀ ਆ ਤੇ ਤੁਸੀਂ ਜੇ ਤੁਹਾਨੂੰ ਸਿਰਾ ਲੱਗੀ ਤਾਂ ਲੈ ਕੇ ਜਾਇਓ। ਬਿਲਕੁਲ ਵਾਜਬ ਰੇਟ ਆ। 20 ਕਿਲੋ ਵਾਲੀ ਗਾਂ ਦਾ ਦੁੱਧ 20 ਕਿਲੋ ਵਾਲੀ ਦਾ ਮੰਨ ਕੇ ਚਲੋ 72,000 ਪ੍ਰਾਈਜ਼ ਬਿਲਕੁਲ ਜਾਇਜ਼ ਆ। ਤੇ ਪਿੰਡ ਭਦੌੜ ਆ ਜੀ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਆ। ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।